ਕੋੜੇ ਗੇਂਦ ਜਾਨੇ ਜਾ ਰਹੇ ਆਲੇ ਤੁਸੀਂ ਆਪ ਫਿਆਨੇ ਹੋ ਮਰ ਜੂ। ਤੁਸੀਂ ਭਾਈ ਤੁਸੀਂ ਮਾਰੇ ਸੀ ਕਿ ਕੋਨੇ ਆਲੇ ਕੋਲ ਬੋਗਰ ਚੋਖਾ ਦੇ ਖਾਣੇ ਕਿਹਾ ਨਹੀਂ ਲਿਕਨ ਆ ਰੈਵਲ ਹੋਇਆ ਮਰ ਗੋ। ਤੁਸੀਂ ਵਾਈਟ ਲੈ ਕੇ ਦੇਖੋ ਉੱਪਰ ਵਾਲੀ ਉਹ ਸਮੈਲ ਵਾਲੀ ਕਰਾਇਆ ਵੇ ਵਾਈਟ ਕਰੇ ਕੋਈ ਟੈਨਸ਼ਨ ਨਹੀਂ ਹੁੰਦੀ। ਕੱਢੀਂ ਕਿੰਦਾ ਕਿੱਥੀ ਹੋ। ਦੇਖੋ ਜੀ ਗੱਲ ਉਹ ਨਹੀਂ ਹੈਗੀ। ਮੇਨ ਮਾਰੇ ਤੁਹਾਨੂੰ ਆਪ ਧਿਆਨ ਦੇਣਾ ਚਾਹੀਦਾ ਇਹ ਚੀਜ਼ਾਂ ਦੇ ਉੱਤੇ ਨੂੰ ਪਤਾ ਨਹੀਂ ਕਿ ਕਿੰਨੇ ਬੱਚੇ ਮਾਰ ਕੇ ਜਾਂ ਕਹਿ ਰਹੇ ਉਹ ਵੀ ਬਿਮਾਰ ਹੋ ਰਹੇ ਨੇ ਇਹ ਦੱਸਣ ਕਿ ਇਹ ਇੱਕ ਸੈਕਸ਼ਨ ਹੈ ਨਾ ਜਦੋਂ ਕੁੰਡੀ ਚੇਦੇ ਇੱਥੇ ਦੁਕਾਨ ਹੈ ਕਿ ਨਾਲ ਦਾ ਸੋਨੂੰ ਵੇਖ ਰਹੀ ਗੁਰਵਕਸ਼ਨ ਹੁੰਦੀ ਹੈ ਕੱਲ ਤੁਹਾਡੀ ਵੀਡੀਓ ਵਾਇਰਲ ਹੋ ਗਈ ਤੇ ਦੂਜੇ ਦਾ ਅਸਲ ਸੱਚ ਕੀ ਹੈ ਜਿਹੜਾ ਕੀ ਕਹਾਉਂਦਾ ਹੈ ਕੇਕ ਵਿਰਦੀ ਕਸਮਰ ਸ਼ਾਮ ਨੂੰ ਲੈ ਕੇ ਗਿਆ ਤੇ ਮੇਰੇ ਕੋਲ ਰਾਤ ਨੂੰ ਲੈ ਕੇ ਆ ਰਿਹਾ ਇਸ ਦਾ ਸੀ ਫਰੂਟ ਕੇਕ ਸੀਗਾ ਫਰੂਟ ਕੇਕ ਦੇ ਵਿੱਚ ਤੁਹਾਡੀ ਜਿਹੜੀ ਪ੍ਰੀਜ਼ਰਵੇਸ਼ਨ ਹੈ ਉਹ ਤੁਹਾਨੂੰ ਮੇਨਟੇਨ ਆਪ ਕਰਨੀ ਪੈਂਦੀ ਹੈ ਫ੍ਰੀਜ਼ਰ ਦੇ ਲਈ ਠੰਡਾ ਰੱਖਣਾ ਪੈਂਦਾ ਤਾਂ ਜੋ ਫਰੂਟ ਗਰਮਾਸ਼ਣ ਨਾ ਲਵੇ ਕਿੰਨੇ ਜੇ ਰੱਖਣਾ ਲਵੇ ਸਰ ਜਦ ਤੱਕ ਤੁਸੀਂ ਯੂਜ਼ ਨਹੀਂ ਕਰਨਾ ਤਾਂ ਉਹਨੂੰ ਫ੍ਰੀਜ਼ਰ ਨੂੰ ਦੇਣਾ ਚਾਹੀਦਾ ਹੈ ਜਦੋਂ ਯੂਜ਼ ਕਰਨਾ ਹੈ ਕੱਡੋ ਬਾਰ ਆਪਣਾ ਕਟਿੰਗ ਕਰੋ ਤੇ ਈਟ ਕਰੋ ਮੈਨੂੰ ਲੱਗਦਾ ਜੀ ਮੈਨੂੰ ਲੱਗਦਾ ਸਮੈਲ ਫਰੂਟ ਹੀ ਆਪਣਾ ਪਾਣੀ ਛੱਡ ਜਾਂਦਾ ਕੇਗਰੀ ਫਰੂਟ ਦੀ ਫੈਲਦੀ ਫਰੂਟ ਦੀ ਹੁੰਦੀ ਇੰਦੀਆ ਉਹ ਅਸਲ ਚ ਪੈਂਦਾ ਕੋਕਟੇਲ ਪੈਂਦਾ ਹੁੰਦਾ 3 ਪੈਕ ਕੋਕਟੇਲ ਹੁੰਦੇ ਹੁੰਦੇ ਨੇ ਕਿ ਪ੍ਰੈਸ਼ਰ ਰੂਟ ਤਾਂ ਪੈਂਦਾ ਹੀ ਨਹੀਂ ਉਹਦੇ ਵਿੱਚ ਇੰਟਰਨਲ ਪ੍ਰੈਸ਼ਰ ਨਹੀਂ ਯੂਜ਼ ਹੁੰਦਾ ਹੁੰਦਾ ਇੰਟਰਨਲ ਕੋਕਟੇਲ ਹੀ ਯੂਜ਼ ਹੁੰਦਾ ਹੁੰਦਾ ਤੇ ਕੀ ਆਪਾਂ ਲੈ ਨਹੀਂ ਮੈਂ ਬਾਰੋ ਆਪਣੇ ਆਰਡਰ ਤੇ ਦੇ ਕੇ ਤਿਆਰ ਕਰਾਈ ਦੇ ਤੁਸੀਂ ਜਰੂਰ ਤੁਹਾਨੂੰ ਆ ਜੀ ਜੀ ਚੈੱਕ ਕੀਤੀ ਸੀ ਕਿ ਇਹ ਫਰੈਸ਼ ਹੈ ਕਿ ਤੁਹਾਡੇ ਕੋਲੋਂ ਕੁਝ ਆਇਆ ਬਚਾ ਹੈ ਜਾਂ ਬਾਫੀ ਹੈ ਜਾਂ ਕਿ ਮੇਰੇ ਕੋਲ ਵੀਰ ਜੀ ਰੋਲ ਦਾ ਡੇਲੀ ਸਟਾਕ ਹੁੰਦਾ ਹੈ ਮੈਕਸਿਮਮ ਮੈਂ 5-7 ਤੋਂ ਵੱਧ ਕੇਕ ਰੱਖਦਾ ਹੀ ਨਹੀਂਗਾ ਅਵੇਲੇਬਲ ਕਸਟਮਰ ਤੋਂ ਆਰਡਰ ਤੇ ਚੱਲਦਾ ਹੈ ਆਰਡਰ ਆ ਗਿਆ ਤਾਂ ਵਿਦਿਨ ਹਾਫ ਆਵਰ ਦੇ ਵਿੱਚ ਕੇਕ ਆ ਕੇ ਲੈਣਾ ਅਵੇਲੇਬਲ ਕਰਾ ਦਿੰਦੇ। ਪੰਜ ਸੱਤ ਰੱਖਣੇ ਪੈਣੇ ਨੇ ਵੀ ਇੱਕ ਵੈਰਾਈਟੀ ਦੇ ਤੌਰ ਤੇ ਦੁਕਾਨ ਦੇ ਉੱਤੇ ਇੱਕ ਲੁੱਕ ਦੇਣੀ ਪੈਂਦੀ ਹੈ ਵੀ ਹਾਂ ਵੀ ਕੇਕ ਹੈਗੇ ਆ ਮੇਰੇ। ਜਿਹੜਾ ਉਹ ਵੀ ਦੇਖ ਲੈਂਦੇ ਉਹਨਾਂ ਨੂੰ ਕੋਈ ਤੁਹਾਨੂੰ ਗਾਈਡ ਦਿੱਤਾ ਜਾਂਦਾ ਕਿ ਕੇਕ ਨੂੰ ਕਿਸ ਤਰ੍ਹਾਂ ਜਦੋਂ ਬਾਥ ਰੂਮ ਦੇ ਓਂ ਦੇ ਉੱਤੇ ਕਿ ਉਹ ਬਾਹਰ ਨਹੀਂ ਜਾਇਆ ਜਾਏ ਜਿੱਦਾਂ ਦੇ ਬਾਹਰ ਰੱਖਣਾ ਹੈ ਜਾਂ ਕਿਸ ਤਰ੍ਹਾਂ ਵੀ ਦੱਸ। ਅਸੀਂ ਕਸਟਮਰ ਨੂੰ ਦੇਣ ਤੋਂ ਪਹਿਲਾਂ ਇੱਕ ਇਹ ਕਹਿ ਦੇਣਾ ਵੀ ਇਸ ਤੋਂ ਕੱਟ ਕਰਨਾ ਹੈ ਫ੍ਰਿਜ ਜਾ ਕੇ ਫ੍ਰਿਜੇਜ ਜਲਾ ਲੈਣਾ। ਜੀ ਮੌਸਮ ਅਸਲ 'ਚ ਇਹ ਜਿਹੜਾ ਮੌਸਮ ਚੇਂਜ ਹੋ ਰਿਹਾ ਨਾ ਉਹ ਟੈਂਪਰੇ ਉਹ ਮੈਂਡੇਨ ਦਾ ਕਸਟਮਰ ਨੇ ਜਾ ਕੇ ਆਪਣੇ ਘਰੇ ਕਰਨਾ ਹੈ ਪ੍ਰੋਡਕਟ ਨੂੰ ਅਸਤਾ ਆਪਣੇ ਨੂੰ ਓਕੇ ਦੇਣੀ ਹੈ ਚੀਜ਼ ਜਾ ਕੇ ਕਸਟਮਰ ਅਗਰ ਉਸ ਨੂੰ ਬਾਹਰ ਰੱਖ ਦੇ ਸੋਈ ਤੇ ਰੱਖ ਦੇ ਕਿਧਰ ਵੀ ਪ੍ਰੋਡਕਟ ਨੂੰ ਰੱਖ ਦੇ ਉਹ ਪਰਮੇਸ਼ ਦੱਬੇ ਚ ਪੈਕ ਹੈ ਪਰਮੇਸ਼ ਖਾ ਜਾਂਦਾ ਫਰੂਤ ਜਿਦੋਂ ਕੋ ਕੇ ਲੈਂਦੇ ਨਾ ਮਾਮਲੇ ਬੜੇ ਆ ਰਹੇ ਪਟਿਆਲੇ ਸੀ ਇਹ ਨਹੀਂ ਲੱਗਦਾ ਤੁਹਾਨੂੰ ਕਿ ਹੁਣ ਖਾਸ ਤਵੱਜੋ ਦੇਣ ਦੀ ਜ਼ਰੂਰਤ ਹੈ ਕੇਕ ਦੇ ਕੰਮ ਤਵੱਜੋ ਵੀ ਜੀ ਉਸ ਟਾਪਿਕ ਤੇ ਅਸੀਂ ਆਪ ਆਪਣੇ ਨੂੰ ਦੇਣੀ ਹੈ ਵੀ ਕਸਟਮਰ ਦੀ ਫੀਡਬੈਕ ਗੁੱਡ ਆਵੇ ਬੈਡ ਵੀ ਦਾ ਕੋਈ ਚਾਹਂਦਾ ਹੀ ਨਹੀਂ ਵੀ ਬਿਲਕੁਲ ਬੈਠਦੀ ਆਵੇ ਰਿਕੁਆਇਰਮੈਂਟ ਉਹ ਹੀ ਕਹ ਰਹੇ ਜੀ ਅਨਕੈਲੀ ਸਾਡੇ ਤੋਂ ਵੀ ਹੋ ਸਕਦੀ ਐ ਅਨਕੈਲੀ ਕਸਟਮਰ ਤੋਂ ਵੀ ਹੋ ਸਕਦੀ ਐ ਸਮਝਾ ਲਾ ਤਾਂ ਜਾ ਕੇ ਇੱਕ ਬੰਦੇ ਨੂੰ ਪਹਿਣਾ ਹੀ ਐ ਸਾਡੇ ਦਾਣੇ ਅਸੀਂ ਨਾਲ ਦਿਨ ਫ੍ਰੀਜ ਵਿੱਚ ਲਗਾ ਦਿੰਨੇ ਹਾਂ 24 ਘੰਟੇ ਫ੍ਰੀਜ ਦੇ ਵਿੱਚ ਅਵੇਲੇਬਲ ਰੱਖ ਦਿੰਦੇ ਹਾਂ ਆਦੀ ਬਾਹਰ ਨਹੀਂ ਲਗਾ ਦਿੰਦੇ ਨੋਰਮਲ ਫ੍ਰੀਜੇ ਚ ਹੁੰਦੇ ਨੇ ਬਟ ਟੈਂਪਰੇਚਰ ਉਸ ਨੂੰ ਮੈਂਟੇਨ ਨਹੀਂ ਇੱਕ ਮੈਂਟੇਨ ਦੇਣਾ ਪੈਂਦਾ ਟੈਂਪਰੇਚਰ ਨੋਰਮਲ ਤਾਂ ਨਹੀਂ ਦੇ ਕੇ ਦਿੱਤਾ ਫ੍ਰੀਜ ਲੱਗਦਾ ਨਹੀਂ ਆ ਦੇਖੋ ਨੋਵਲ ਫ੍ਰੀਜਾਂ ਉਹ ਤਾਂ ਸਾਹਮਣੇ ਲੱਗੇ ਨੇ ਨੋਰਮਲ ਫ੍ਰੀਜਾਂ ਉਹ ਸਾਹਮਣੇ ਲੱਗੇ ਬਿਸ਼ੇ ਨੀ ਤੇ ਜੇ ਨੋਰਮਲ ਫ ਮਾਈਨਸ ਦੇ ਵਿੱਚ ਨਹੀਂ ਰੱਖੀ ਲੱਗੇ ਇੱਕ ਨੂੰ ਹਾਂ ਇਹ ਉਹ ਕਸਟਮਰ ਜਿਹਨੂੰ ਆਇਆ ਕਿ ਤੁਹਾਡਾ ਗਲਤ ਵਾਰ ਦੇ ਦੂ ਮੈਂ ਬਾਅਦ ਵਿੱਚ ਵੀ मैं ਦਿੱਤੀ ਨਹੀਂ ਮੈਂ ਕੋਈ ਟੈਨਸ਼ਨ ਨਹੀਂ ਮੈਂ ਮੈਂ ਉਹੀ ਕਹਿ जो भी ਜੀ ਚਲੋ ਜੋ ਵੀ ਸੌਟ ਆਊਟ ਹੋਇਆ ਮੈਂ ਉਹਨਾਂ ਨੂੰ ਪੀਸ ਤੇ ਰਿਫੰਡ ਕਰਕੇ ਨਾਲ ਦੇਣਾ ਦੇਣਾ ਵੀਰ ਜੀ ਜੋ ਵੀ ਹੈ ਇਸ਼ੂ ਮੇਰੇ ਵੱਲੋਂ ਗਲਤੀ ਹੋਈ ਹੈ ਜਾਂ ਉੱਥੇ ਜਾ ਕੇ ਮੇਨਟੇਨ ਕਿਉਂਕਿ ਮੇਰੇ ਕੋਲ ਸਟਾਕ ਮੈਂ ਫालतू ਰੱਖਦਾ ਹੀ ਨਹੀਂਗਾ ਮੇਰੇ ਕੋਲ ਫालतू ਸਟਾਕ ਮੈਂ ਕਹਵਾ ਨਾ ਮੇਰੇ ਕੋਲ ਚਾਰ-ਚਾਰ ਦਿਨ ਦੀ ਹੈ ਮੇਰੇ ਕੋਲ ਓਵਰ ਸਟਾਕ ਫ੍ਰੀਜ ਭਰੇ ਹੋਏ ਨੇ ਉਹ ਕੰਮ ਮੈਂ ਰੱਖਦਾ ਹੀ ਨਹੀਂਗਾ ਇੱਕ ਦਿੱਤਾ ਸੀ ਉਹ ਦੱਸਿਆ ਸੀਗਾ ਕਿ ਫਰੂਟ ਕੇਕ ਹੈ ਤੁਹਾਨੂੰ ਕਸਟਮਰ ਦੀ ਡਿਮਾਂਡ ਹੁੰਦੀ ਫਰੂਟ ਕੇਕ ਚਾਹੀਦਾ ਜੇ ਫਰੂਟ ਕੇਕ ਦੇਈ ਦੇ ਕਸਟਮਰ ਆ ਕੇ ਕਸਟਮਰ ਆ ਕੇ ਖੁਦ ਮੰਗਦਾ ਹੈ ਫਰੂਟ ਕੇਕ ਚਾਹੀਦਾ ਹੈ ਚਾਕਲੇਟ ਕੇਕ ਚਾਹੀਦਾ ਹੈ ਫਲੇਵਰ ਚਾਹੀਦਾ ਹੈ ਅਗਲੇ ਨੂੰ ਦਿਖਾਰੀ ਦੀ ਫਰੂਟ ਕੇਕ ਹੈ ਚਾਕਲੇਟ ਹੈ ਕਸਟਮਰ ਆਪ ਹੱਥ ਰੱਖਦਾ ਮੈ ਇਹ ਦੇ ਦੇ ਮੈਨੂੰ ਰੀਕワイਰਮੈਂਟ ਤੇ ਕਸ਼ਮਰ ਨੇ ਦੇਣੀ ਨਾ ਅਸੀਂ ਅਗਲੇ ਨਾਲ ਆਪਸ਼ਨ ਦੇ ਦੇਣੀ ਹੈ ਵੀ ਆਪ ਇਹ ਸਾਰੇ ਅਵੇਲੇਬਲ ਜਿਹੜਾ ਕੇਕ ਜਿਹਨਾਂ ਕੋਈ ਨਹੀਂ ਦਿੰਦੇ ਉਹ 3 ਦਿਨਾਂ ਤੋਂ ਡੇਲੀ ਵਿਕੀ ਜਾਂਦੀ ਹੈ ਤੇ ਜਿਹੜੇ 2 ਦਿਨ ਤੋਂ ਮੇभी ਤੱਕ ਰਹਦੇ ਆ ਕੇਕ ਵੀ ਸ਼ੈੱਲ ਹੈ ਵੀਰ ਜੀ 2 ਦਿਨ ਫ੍ਰੀਜ ਦੇ ਵਿੱਚ ਅਵੇਲੇਬਲ ਹੈ ਜੇ ਨਾ ਵੀ ਕੋਈ ਚੇਰ ਤੋਂ ਬਾਅਦ ਉਸੇ ਆਪ ਸੌਟ ਆਊਟ ਬਾਅਰ ਕਰ ਦੇਣੀ ਹੈ ਅਸੀਂ ਉਹ ਨੂੰ ਫੂਟ ਕਰ ਦਿਓ ਵਾਪਸ ਨਹੀਂ ਲੈਣਾ ਤੁਹਾਨੂੰ ਮਿਸਵਾਇ ਉਨਦਾ ਵਾਪਸ ਹੀ ਲੈਣਾ ਤੁਹਾਨੂੰ